ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸਾਖੀ ਸੁਣਾਉਣ ਜਾ ਰਹੇ ਹਾਂ। ਇਹ ਸਾਖੀ ਕਿਸੇ ਇੱਕ ਜੰਗ ਦੀ ਨਹੀਂ, ਇਹ ਸਾਖੀ ਹੈ ਧਰਮ ਤੇ ਭਾਰ ਪਿਤਾ ਦੇ ਕਲੇਜੇ ਅਤੇ ਗੁਰੂ ਦੇ ਅਟਲ ਭਰੋਸੇ ਦੀ। ਇਹ ਚਮਕੌਰ ਦੀ ਉਹ ਘੜੀ ਹੈ ਜਿੱਥੇ ਚਾਲੀ ਸਿੰਘ ਲੱਖਾਂ ਦੇ ਸਾਹਮਣੇ ਖੜ੍ਹੇ ਹੋ ਗਏ, ਜਿੱਥੇ ਦੋ ਸਾਹਿਬਜ਼ਾਦਿਆਂ ਨੇ ਹੱਸਦੇ ਹੋਏ ਸ਼ਹਾਦਤ ਚੁਣੀ ਅਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਤਿਹਾਸ ਨੂੰ ਕਲਮ ਨਾਲ ਨਹੀਂ, ਖੂਨ ਨਾਲ ਲਿਖਿਆ। ਸਤਾਰਾਂ ਸੌ ਚਾਰ ਈਸਵੀ, ਅਨੰਦਪੁਰ ਸਾਹਿਬ। ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਮਹੀਨਿਆਂ ਤੋਂ ਘੇਰਾ ਪਾਇਆ ਹੋਇਆ ਸੀ। ਅਨੰਦਪੁਰ ਅੰਦਰ ਭੁੱਖ, ਤ੍ਰੇਹ, ਦਰਦ, ਪਰ ਖਾਲਸੇ ਦਾ ਮਨ ਅਟਲ। ਪਹਾੜੀ ਰਾਜੇ ਕਸਮਾਂ ਖਾਂਦੇ ਹਨ, ਗੁਰੂ ਜੀ ਅਸੀਂ ਰਸਤਾ ਦੇਵਾਂਗੇ, ਪਰ ਇਹ ਕਸਮਾਂ ਸੱਪ ਦੀ ਫੁੰਕਾਰ ਸਨ। ਰਾਤ ਦਾ ਹਨੇਰਾ, ਠੰਡੀ ਹਵਾ ਭਰੀ ਹੋਈ ਸਰਸਾ ਨਦੀ। ਜਿਵੇਂ ਹੀ ਸਿੱਖ ਪਾਰ ਕਰਦੇ ਹਨ, ਧੋਖਾ! ਮੁਗਲ ਫੌਜਾਂ ਹਮਲਾ ਕਰ ਦਿੰਦੀਆਂ ਹਨ। ਇੱਥੇ ਵਿਛੜਦੇ ਨੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਕਈ ਸਿੱਖ। ਗੁਰੂ ਜੀ ਇੱਕ ਪਾਸੇ, ਪਰ ਹੌਸਲਾ ਅਟੂਟ। ਚਮਕੌਰ ਪਿੰਡ, ਇੱਕ ਛੋਟਾ ਜਿਹਾ ਗੜ੍ਹੀਨੁਮਾ ਘਰ, ਅੰਦਰ ਸਿਰਫ਼ ਚਾਲੀ ਸਿੰਘ, ਬਾਹਰ ਲੱਖਾਂ ਮੁਗਲ ਫੌਜ। ਗੁਰੂ ਜੀ ਫਰਮਾਉਂਦੇ ਹਨ, ਅੱਜ ਇੱਥੇ ਖਾਲਸੇ ਦੀ ਅਸਲੀ ਪਹਿਚਾਣ ਹੋਵੇਗੀ। ਸਵੇਰ ਦਾ ਸੂਰਜ, ਨਗਾਰੇ ਗੂੰਜਦੇ। ਮੁਗਲ ਕਹਿੰਦੇ, ਹਥਿਆਰ ਸੁੱਟ ਦਿਓ। ਗੁਰੂ ਜੀ ਦੀ ਗਰਜ, ਖਾਲਸਾ ਕਦੇ ਵੀ ਗੁਲਾਮੀ ਨਹੀਂ ਚੁਣਦਾ। ਇੱਕ ਇੱਕ ਕਰਕੇ ਸਿੰਘ ਨਿਕਲਦੇ ਹਨ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ। ਹਰ ਸਿੰਘ ਨਿਕਲਦਾ ਹੈ, ਦਸਾਂ ਨੂੰ ਮਾਰ ਕੇ ਸ਼ਹੀਦ ਹੁੰਦਾ ਹੈ। ਧਰਤੀ ਨਾਲ ਅਸਮਾਨ ਗਵਾਹ। ਉਮਰ ਅਠਾਰਾਂ ਸਾਲ, ਚਿਹਰੇ ਤੇ ਨੂਰ। ਗੁਰੂ ਜੀ ਅੱਗੇ ਅਰਦਾਸ, ਪਿਤਾ ਜੀ ਮੈਨੂੰ ਵੀ ਆਗਿਆ ਦਿਓ। ਗੁਰੂ ਜੀ ਦੀਆਂ ਅੱਖਾਂ ਭਰ ਆਉਂਦੀਆਂ, ਪਰ ਗੁਰੂ ਪਹਿਲਾਂ ਧਰਮ। ਆਗਿਆ ਮਿਲਦੀ ਹੈ। ਸਾਹਿਬਜ਼ਾਦਾ ਨਿਕਲਦਾ ਹੈ ਬਿਜਲੀ ਵਾਂਗ, ਸੈਂਕੜੇ ਦੁਸ਼ਮਣ ਢੇਰ, ਅਖੀਰ ਸ਼ਹਾਦਤ। ਗੁਰੂ ਜੀ ਕਹਿੰਦੇ ਹਨ, ਅੱਜ ਮੇਰਾ ਪੁੱਤਰ ਸੱਚਾ ਖਾਲਸਾ ਬਣਿਆ। ਉਮਰ ਚੌਦਾਂ ਸਾਲ, ਕਹਿੰਦੇ ਹਨ, ਪਿਤਾ ਜੀ ਭਰਾ ਦੇ ਰਾਹ ਤੇ ਮੈਨੂੰ ਵੀ ਭੇਜੋ। ਨਾਮ ਸੀ ਜੁਝਾਰ ਸਿੰਘ। ਗੁਰੂ ਜੀ ਹਿਰਦੇ 'ਚ ਅੱਗ, ਪਰ ਮੂੰਹ ਤੇ ਸ਼ਾਂਤੀ। ਜੁਝਾਰ ਸਿੰਘ ਜੀ ਦੀ ਵੀ ਸ਼ਹੀਦ। ਪੰਜ ਸਿੰਘਾਂ ਦੀ ਅਟਲ ਅਰਦਾਸ। ਸਾਧ ਸੰਗਤ ਜੀ, ਜਦੋਂ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸਨ, ਕਿਲ੍ਹੇ ਅੰਦਰ ਰਹਿ ਗਏ ਸਨ ਗੁਰੂ ਗੋਬਿੰਦ ਸਿੰਘ ਜੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਸਾਂਗਣਾ ਸਿੰਘ। ਬਾਹਰ ਲੱਖਾਂ ਦੀ ਫੌਜ, ਅੰਦਰ ਪੰਜ ਸਰੀਰ ਪਰ ਇੱਕ ਆਤਮਾ। ਪੰਜ ਸਿੰਘ ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਗਏ। ਭਾਈ ਦਇਆ ਸਿੰਘ ਜੀ ਬੋਲੇ, ਸੱਚੇ ਪਾਤਸ਼ਾਹ, ਅੱਜ ਖਾਲਸੇ ਦੀ ਪੰਜਤਾ ਤੁਹਾਨੂੰ ਹੁਕਮ ਦਿੰਦੀ ਹੈ ਕਿ ਤੁਸੀਂ ਕਿਲ੍ਹਾ ਛੱਡੋ। ਇਹ ਸ਼ਬਦ ਨਹੀਂ ਸਨ, ਇਹ ਪੰਥ ਦਾ ਫੈਸਲਾ ਸੀ। ਗੁਰੂ ਜੀ ਚੁੱਪ, ਅੱਖਾਂ ਭਰ ਆਈਆਂ। ਕਹਿੰਦੇ ਹਨ, ਅੱਜ ਖਾਲਸਾ ਮੇਰਾ ਗੁਰੂ ਬਣ ਗਿਆ ਹੈ। ਰਾਤ ਡੂੰਘੀ, ਹਨੇਰਾ ਗਵਾਹ। ਗੁਰੂ ਜੀ ਭੇਸ ਬਦਲਦੇ ਹਨ, ਨੀਲੇ ਬਾਣੇ ਦੀ ਥਾਂ ਸਪਾਰਨ ਕੱਪੜੇ, ਸਧਾਰਨ ਕੱਪੜੇ।
ਭਾਈ ਸਾਂਗਣਾ ਜੀ ਕਹਿੰਦੇ ਹਨ, ਮੈਂ ਕਿਲ੍ਹੇ ਵਿੱਚ ਰਹਾਂਗਾ। ਉਹ ਗੁਰੂ ਜੀ ਦੇ ਬਾਣੇ ਪਹਿਨ ਕੇ ਮੰਜੇ ਤੇ ਬੈਠ ਜਾਂਦੇ ਹਨ। ਦੁਸ਼ਮਣ ਸਮਝਦਾ ਹੈ ਗੁਰੂ ਅਜੇ ਅੰਦਰ ਹੈ। ਗੁਰੂ ਜੀ ਦੀ ਛਾਲ, ਕੰਧ, ਤਾਰਾਂ, ਕੰਡੇ, ਹਰ ਥਾਂ ਮੌਤ, ਪਰ ਜਿੱਥੇ ਗੁਰੂ ਉੱਥੇ ਰਸਤਾ। ਮੁਗਲ ਫੌਜਾਂ ਦੇ ਵਿੱਚੋਂ ਗੁਰੂ ਜੀ ਨਿਕਲ ਜਾਂਦੇ ਹਨ। ਕੋਈ ਪਛਾਣ ਨਾ ਸਕਿਆ। ਸਵੇਰ ਹੋਈ, ਮੁਗਲ ਅੰਦਰ ਵੜੇ, ਸਮਝੇ ਗੁਰੂ ਫੜ ਲਿਆ, ਪਰ ਜਦੋਂ ਤੀਰ ਚੱਲਿਆ, ਭਾਈ ਸਾਂਗਣਾ ਸਿੰਘ ਸ਼ਹੀਦ। ਮੁਗਲਾਂ ਨੂੰ ਅਕਲ ਆਈ, ਗੁਰੂ ਤਾਂ ਨਿਕਲ ਗਿਆ। ਭੁੱਖ, ਪਿਆਸ, ਥਕਾਵਟ, ਤਿੰਨ ਦਿਨ ਕੋਈ ਅੰਨ ਨਹੀਂ। ਗੁਰੂ ਜੀ ਫਰਮਾਉਂਦੇ ਹਨ, ਜਿੱਥੇ ਭਰੋਸਾ ਹੈ ਉੱਥੇ ਰੱਬ ਹੈ। ਦੋ ਮੁਸਲਮਾਨ ਭਰਾ, ਇਨਸਾਨੀਅਤ ਜਿੰਦਾ, ਰੋਟੀ ਦਿੰਦੇ ਹਨ, ਸ਼ਰਨ ਦਿੰਦੇ ਹਨ। ਗੁਰੂ ਜੀ ਉਹਨਾਂ ਨੂੰ ਅਸੀਸ ਦਿੰਦੇ ਹਨ, ਗਨੀ ਖਾਂ ਤੇ ਨਬੀ ਖਾਂ। ਗੁਰੂ ਜੀ ਦਾ ਸ਼ਬਦ, ਮਿੱਟੀ ਮੁਸਲਮਾਨ ਕੀ, ਪੇੜੇ ਲਈ ਪਈ ਕੁਮ੍ਹਾਰ, ਘੜੀ ਭਾਂਡੇ ਟਿੱਟਾ ਕੀ, ਜਲਦੀ ਕਰੇ ਪੁਕਾਰ। ਇਹ ਸਿਰਫ਼ ਬਾਣੀ ਨਹੀਂ, ਇਹ ਦਰਦ ਦੀ ਆਵਾਜ਼ ਸੀ। ਚਮਕੌਰ ਦੀ ਘੜੀ ਨੇ ਜਨਮ ਦਿੱਤਾ ਜ਼ਫ਼ਰਨਾਮੇ ਨੂੰ। ਗੁਰੂ ਜੀ ਲਿਖਦੇ ਹਨ, ਚੁਨਕਰ ਅਜ ਹਮਾ ਹੀਲ ਦੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬੈ ਸ਼ਮਸ਼ੀਰ ਦਸਤ। ਸੱਚ ਦੀ ਤਲਵਾਰ, ਧਰਮ ਦੀ ਜਿੱਤ, ਸ਼ਹੀਦੀ ਦੀ ਚੋਟੀ। ਸਾਧ ਸੰਗਤ ਜੀ, ਚਮਕੌਰ ਦੀ ਘੜੀ ਸਿਰਫ਼ ਇੱਕ ਜੰਗ ਨਹੀਂ ਸੀ, ਇਹ ਸਿੱਖੀ ਦੀ ਪਰਖ ਸੀ, ਜਿੱਥੇ ਪਿਤਾ ਨੇ ਪੁੱਤਰ ਵਾਰ ਦਿੱਤੇ ਪਰ ਧਰਮ ਨਹੀਂ ਛੱਡਿਆ। ਚਮਕੌਰ ਤੋਂ ਬਾਅਦ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਹਿੰਦ ਪਹੁੰਚੇ ਆਏ ਗਏ। ਠੰਡੀ ਥਾਂ, ਨਾ ਕੰਧ ਨਾ ਛੱਤ, ਸਰਦੀ ਦੀ ਕਾਪ। ਮਾਤਾ ਜੀ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੀਆਂ, ਪੁੱਤਰੋ, ਤੁਹਾਡਾ ਦਾਦਾ ਗੁਰੂ ਤੇਗ ਬਹਾਦਰ ਸੀ, ਜਿਸ ਨੇ ਧਰਮ ਲਈ ਸੀਸ ਦਿੱਤਾ। ਬੱਚਿਆਂ ਦੇ ਚਿਹਰੇ ਤੇ ਡਰ ਨਹੀਂ, ਨੂਰ। ਫਤਿਹ ਸਿੰਘ ਤੇ ਜ਼ੋਰਾਵਰ ਸਿੰਘ, ਉਮਰ ਛੋਟੀ ਪਰ ਹੌਸਲਾ ਅਸਮਾਨ ਵਰਗਾ। ਵਜ਼ੀਰ ਖਾਨ ਕਹਿੰਦਾ, ਸਲਾਮ ਕਬੂਲ ਕਰ ਲਵੋ, ਰਾਜ ਮਿਲੇਗਾ। ਸਾਹਿਬਜ਼ਾਦਿਆਂ ਦਾ ਜਵਾਬ, ਧਰਮ ਨਹੀਂ ਵਿਕਦਾ। ਸਾਧ ਸੰਗਤ ਜੀ, ਇਹ ਦੁਨੀਆ ਦਾ ਸਭ ਤੋਂ ਕਠੋਰ ਦ੍ਰਿਸ਼ ਸੀ, ਸਰਹਿੰਦ ਦੀ ਕੰਧ। ਮਾਸੂਮ ਬੱਚੇ ਜਿੰਦਾ ਕੰਧ ਵਿੱਚ ਚਿਣੇ ਗਏ। ਕੰਧ ਉੱਚੀ ਹੁੰਦੀ ਗਈ, ਸਾਹ ਘਟਦੇ ਗਏ ਅਤੇ ਮੂੰਹ ਤੇ ਵਾਹਿਗੁਰੂ ਦਾ ਨਾਮ। ਮਾਤਾ ਗੁਜਰੀ ਜੀ ਨੇ ਸੁਣਿਆ, ਉਸੇ ਪਲ ਆਤਮਾ ਪਰਮਾਤਮਾ ਨਾਲ ਮਿਲ ਗਈ। ਸ਼ਹੀਦੀ ਦਾ ਅਸਲੀ ਅਰਥ। ਚਮਕੌਰ ਦੀ ਘੜੀ ਨੇ ਸਿੱਖੀ ਨੂੰ ਸਿਖਾਇਆ, ਧਰਮ ਲਈ ਸਭ ਕੁਝ ਕੁਰਬਾਨ, ਪਰ ਜ਼ੁਲਮ ਅੱਗੇ ਕਦੇ ਝੁਕਣਾ ਨਹੀਂ। ਸੱਚ ਲਈ ਮੌਤ ਵੀ ਸਵੀਕਾਰ, ਇਹੀ ਹੈ ਖਾਲਸਾ ਪੰਥ। ਜ਼ਫ਼ਰਨਾਮਾ ਜ਼ੁਲਮ ਨੂੰ ਲਲਕਾਰ। Guru Gobind Singh ji ਔਰੰਗਜ਼ੇਬ ਨੂੰ ਲਿਖਦੇ ਹਨ, ਜਦੋਂ ਹੋਰ ਸਭ ਰਾਹ ਮੁੱਕ ਜਾਣ ਤਾਂ ਤਲਵਾਰ ਚੁੱਕਣਾ ਜਾਇਜ਼ ਹੈ। ਇਹ ਬਦਲਾ ਨਹੀਂ, ਇਹ ਇਨਸਾਫ਼ ਹੈ। ਚਮਕੌਰ ਦੀ ਘੜੀ ਦੀ ਸਿੱਖਿਆ। ਸਾਧ ਸੰਗਤ ਜੀ, ਚਮਕੌਰ ਸਾਨੂੰ ਸਿਖਾਉਂਦਾ ਹੈ, ਗਿਣਤੀ ਨਹੀਂ, ਨੀਅਤ ਦੇਖੀ ਜਾਂਦੀ ਹੈ। ਸ਼ਹੀਦੀ ਹਾਰ ਨਹੀਂ, ਜਿੱਤ ਹੈ। ਗੁਰੂ ਕਦੇ ਹਾਰਦਾ ਨਹੀਂ। ਗੁਰੂ ਨੇ ਸਭ ਕੁਝ ਗਵਾ ਕੇ ਵੀ ਪੰਥ ਜਿੰਦਾ ਰੱਖਿਆ। ਅੱਜ ਜੇ ਸਿੱਖੀ ਜਿੰਦਾ ਹੈ ਤਾਂ ਚਮਕੌਰ ਦੀ ਘੜੀ ਕਰਕੇ। ਅੱਜ ਜੇ ਅਸੀਂ ਸਿਰ ਚੁੱਕ ਕੇ ਜਿਉਂਦੇ ਹਾਂ ਤਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਰਕੇ। ਅਰਦਾਸ ਬੇਨਤੀ ਹੈ, ਹੇ ਵਾਹਿਗੁਰੂ, ਸਾਨੂੰ ਵੀ ਚਮਕੌਰ ਵਰਗਾ ਹੌਸਲਾ ਦੇਈਂ, ਧਰਮ ਤੇ ਅਡੋਲ ਰਹਿਣ ਦੀ ਤਾਕਤ।
ਦੇਈਂ। ਜੇ ਤੁਹਾਨੂੰ ਸਾਡੀ ਇਹ ਸਾਖੀ ਪਸੰਦ ਆਈ ਹੋਵੇ ਤੇ ਤੁਸੀਂ ਵਾਹਿਗੁਰੂ ਜੀ ਨੂੰ ਮੰਨਦੇ ਹੋ, ਗੁਰੂ ਨਾਨਕ ਦੇਵ ਜੀ ਨੂੰ, Guru Gobind ਸਿੰਘ ਜੀ ਨੂੰ ਮੰਨਦੇ ਹੋ, ਤਾਂ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰੋ, ਕਮੈਂਟ ਵਿੱਚ ਲਿਖੋ ਵਾਹਿਗੁਰੂ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲੀ ਘੰਟੀ ਦਬਾਓ, ਜਿਸ ਦੇ ਨਾਲ ਤੁਹਾਨੂੰ ਆਉਣ ਵਾਲੀ ਸਾਖੀਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਸੇ ਨਾਲ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ।